ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਇੱਕ ਗੋਰੇ ਅੰਗਰੇਜ਼ ਵੱਲੋਂ ਜਾਰਜ ਕਾਰਮਾਈਕਲ ਸਮਿਥ ਵੱਲੋਂ ਲਿਖੀ ਗਈ ਹੈ, ਜਿਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਗੋਰਾ ਅਫਸਰ ਜਿਸ ਨੇ ਕਿਤਾਬ ਲਿਖੀ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਮੁਲਾਜ਼ਮ ਹੁੰਦਾ ਸੀ, ਅਫਸਰ ਹੁੰਦਾ ਸੀ। ਇਸ ਦੇ ਕੋਲ ਗੁਪਤ ਸੂਚਨਾ ਆਉਂਦੀਆਂ ਸਨ, ਜੋ ਰਾਜ ਦੇ ਅੰਦਰ ਜੋ ਚੱਲ ਰਿਹਾ ਸੀ ਉਹ ਸਾਰਾ ਗੁਪਤ ਇਸ ਕੋਲ ਆਉਂਦੀਆਂ ਸਨ। ਇਸ ਕਰਕੇ ਇਸ ਨੇ ਸਾਰੀ ਉਹ ਜੋ ਸਿੱਖ ਰਾਜ ਜਾਣ ਵਿੱਚ ਜੋ ਹਰਕਤਾਂ ਹੋਈਆਂ ਜਾਂ ਜੋ ਗਦਾਰੀਆਂ ਕੀਤੀਆਂ ਗਈਆਂ ਡੋਗਰਿਆਂ ਵੱਲੋਂ ਜਾਂ ਜੋ ਸਿੱਖ ਰਾਜ ਕਿਵੇਂ ਗਿਆ, ਸਭ ਕੁਝ ਉਸ ਨੇ ਲਿਖਿਆ ਗਿਆ ਹੈ। ਪਿਛਲੇ ਅਧਿਆਇ ਵਿੱਚ ਆਪ ਨੇ ਸੁਣਿਆ ਕਿ ਕਿੱਦਾਂ ਸ਼ੇਰ ਸਿੰਘ ਲਾਹੌਰ ਤੇ ਕਬਜ਼ਾ ਕਰਨ ਲਈ ਆਣ ਪਹੁੰਚਿਆ ਹੈ ਤੇ ਖਾਲਸਾ ਰਾਜ ਦੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਵਿੱਚ ਗੋਲਾਬਾਰੀ ਚੱਲ ਰਹੀ ਹੈ, ਲੜਾਈ ਚੱਲ ਰਹੀ ਹੈ, ਜੰਗ ਚੱਲ ਰਹੀ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡੇ ਹੋਰ ਭੈਣਾਂ ਭਰਾਵਾਂ ਤੱਕ ਇਹ ਸਾਡਾ ਵਡਮੁੱਲਾ ਇਤਿਹਾਸ ਹੈ ਜੋ ਪਹੁੰਚ ਸਕੇ ਅਤੇ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਜਾਣੂ ਕਰਾਇਆ ਜਾ ਸਕੇ। ਅੱਗੇ ਇਤਿਹਾਸ ਸ਼ੁਰੂ ਐਂ ਹੁੰਦਾ ਹੈ। ਬੁਰਜਾਂ ਉੱਪਰ ਤੋਪਾਂ ਲਿਆ ਕੇ ਬੀੜਨ ਦੇ ਉਦੇਸ਼ ਨਾਲ ਡੋਗਰਿਆਂ ਨੇ ਬੁਰਜਾਂ ਦੇ ਮਘੋਰਿਆਂ ਨੂੰ ਤੋੜ ਕੇ ਖੁੱਲ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਲਦੀ ਹੀ ਉਹਨਾਂ ਨੇ ਮਹਿਸੂਸ ਕੀਤਾ ਕਿ ਵਿਹਾਰਕ ਤੌਰ ਤੇ ਅਜਿਹਾ ਕਰਨਾ ਮੁਮਕਿਨ ਨਹੀਂ। ਕਿਲ੍ਹੇ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਸੀ ਕਿ ਇਸ ਦੇ ਬੁਰਜ ਤੋਪਾਂ ਦੀ ਧਮਕ ਸਹਾਰਨ ਜੋਗੇ ਨਹੀਂ ਰਹੇ ਸਨ। ਉਹਨਾਂ ਨੇ ਦੋ ਵਾਰ ਕੋਸ਼ਿਸ਼ ਕੀਤੀ ਪਰ ਅਸਫਲ ਰਹੇ। ਉਹਨਾਂ ਦੀਆਂ ਆਪਣੀਆਂ ਤੋਪਾਂ ਚੱਲਣ ਦੀ ਧਮਕ ਨਾਲ ਬੁਰਜ ਪਾਟ ਗਿਆ ਅਤੇ ਤੋਪਾਂ ਥੱਲੇ ਧੱਸ ਗਈਆਂ। ਕੁਝ ਬੰਦੇ ਵੀ ਮਾਰੇ ਗਏ। ਆਖਰ ਉਹਨਾਂ ਨੇ ਧਰਤੀ ਉੱਪਰ ਲੱਕੜ ਰੱਖ ਕੇ ਤੋਪਾਂ ਉਸ ਉੱਪਰ ਬੀੜ ਦਿੱਤੀਆਂ ਅਤੇ ਤੋਪਾਂ ਦੇ ਸਾਹਮਣੇ ਦੀ ਦੀਵਾਰ ਨੂੰ ਢਾਹ ਦਿੱਤਾ। ਇੰਜ ਉਹ ਦੁਸ਼ਮਣ ਦੀ ਮਾਰ ਤੋਂ ਬਚ ਵੀ ਸਕਦੇ ਸਨ ਅਤੇ ਦੁਸ਼ਮਣ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਮੋੜਵਾਂ ਜਵਾਬ ਵੀ ਦੇ ਸਕਦੇ ਸਨ। ਇਸ ਸਾਰੇ ਸਮੇਂ ਦੌਰਾਨ ਚਾਰ ਤੋਪਾਂ ਸਮੇਤ ਡੋਗਰਾ ਬੰਦੂਕਚੀਆਂ ਦੀ ਇੱਕ ਟੁਕੜੀ ਉਹਨਾਂ 1200 ਸਿੱਖ ਫੌਜੀਆਂ ਤੇ ਨਿਗਰਾਨੀ ਰੱਖ ਰਹੀ ਸੀ, ਜੋ ਕਦੇ ਇੱਥੇ ਕੰਮ ਕਰਦੇ ਸਨ, ਪਰ ਸਿੱਖ ਫੌਜ ਦੇ ਨਾਲ ਨਾਲ ਉਹਨਾਂ ਨੇ ਵੀ ਵਿਦਰੋਹ ਕਰ ਦਿੱਤਾ ਸੀ ਅਤੇ ਇਹ ਬਾਹਰ ਜਾ ਕੇ ਸਿੱਖ ਫੌਜ ਦਾ ਸਾਥ ਦੇਣਾ ਚਾਹੁੰਦੇ ਸਨ। ਇਹਨਾਂ ਨੇ ਆਪਣੀਆਂ ਨੌਕਰੀਆਂ ਵੀ ਛੱਡ ਦਿੱਤੀਆਂ ਸੀ। ਹੁਣ ਇਹ ਸਾਰੇ ਕਿਲ੍ਹੇ ਦੇ ਉਸ ਹਿੱਸੇ ਵਿੱਚ ਨਜ਼ਰਬੰਦ ਕੀਤੇ ਹੋਏ ਸਨ ਜਿਸ ਨੂੰ ਤਖਤ ਆਖਿਆ ਜਾਂਦਾ ਸੀ ਅਤੇ ਜਿੱਥੇ ਬਾਦਸ਼ਾਹ ਅਕਬਰ ਦਰਬਾਰ ਲਾਇਆ ਕਰਦਾ ਸੀ। ਇੱਥੇ ਇਹ ਲੋਕ ਚੁੱਪਚਾਪ ਜੰਗੀ ਕੈਦੀਆਂ ਵਾਂਗ ਬੈਠੇ ਸਨ। ਅਗਲੇ 3 ਦਿਨ ਅਤੇ 3 ਰਾਤਾਂ ਤੱਕ ਸਿੱਖ ਫੌਜ ਰੁਕ ਰੁਕ ਕੇ ਗੋਲਾਬਾਰੀ ਕਰਦੀ ਰਹੀ ਅਤੇ ਬਦਲੇ ਵਿੱਚ ਡੋਗਰਾ ਫੌਜ ਵੀ ਗੋਲਾਬਾਰੀ ਕਰਦੀ ਰਹੀ। ਕੁਝ ਵੱਡੀਆਂ ਝੜਪਾਂ ਵੀ ਹੋਈਆਂ। ਕਿਲ੍ਹੇ ਦੀਆਂ ਦੀਵਾਰਾਂ ਵਿੱਚ ਕਈ ਵੱਡੇ ਪਾੜ ਪੈ ਗਏ, ਜਿਨ੍ਹਾਂ ਵਿੱਚੋਂ ਦੀ ਰਾਤ ਵੇਲੇ ਡੋਗਰਾ ਸੈਨਿਕ ਲੰਘ ਕੇ ਬਾਹਰ ਆ ਜਾਂਦੇ ਸਨ ਅਤੇ ਬਾਹਰ ਆ ਕੇ ਛਾਪਾ ਮਾਰ ਹਮਲੇ ਕਰਕੇ ਸਿੱਖ ਫੌਜ ਨੂੰ ਪਿੱਛੇ ਧੱਕ ਜਾਂਦੇ ਸਨ ਅਤੇ ਦੀਵਾਰਾਂ ਦੇ ਉਹਨਾਂ ਹੀ ਪਾੜਾਂ ਵਿੱਚੋਂ ਦੀ ਵਾਪਸ ਅੰਦਰ ਚਲੇ ਜਾਂਦੇ ਸਨ। ਭਾਵੇਂ ਸਿੱਖ ਫੌਜ ਦੇ ਤੋਪਖਾਨੇ ਨੇ ਕਿਲ੍ਹੇ ਦੀਆਂ ਦੀਵਾਰਾਂ ਅਤੇ ਬੁਰਜਾਂ ਨੂੰ ਖੋਖਲਾ ਕਰ ਦਿੱਤਾ ਸੀ, ਪਰ ਡੋਗਰਾ ਬੰਦੂਕਚੀਆਂ ਨੂੰ ਇੰਨੇ ਗੁੱਸੇ ਵਿੱਚ ਇਸ ਗੋਲਾਬਾਰੀ ਨੇ ਨਹੀਂ ਲਿਆਂਦਾ ਸੀ ਜਿੰਨਾ ਤੰਗ ਉਹਨਾਂ ਨੂੰ ਬਾਦਸ਼ਾਹੀ ਮਸਜਿਦ ਦੇ ਤੇ ਤੈਨਾਤ ਕੀਤੇ ਗਏ ਚਾਰ ਪੰਜ ਅਗਮ ਸ਼ਸਤਰ ਤੋੜੇਦਾਰ ਬੰਦੂਕਾਂ ਚਲਾਉਣ ਵਾਲੇ ਬੰਦਿਆਂ ਨੇ ਕੀਤਾ ਸੀ। ਇਹ ਬੰਦੇ ਆਪਣੇ ਇਹਨਾਂ ਤਬਾਹਕੁਨ ਹਥਿਆਰਾਂ ਨਾਲ ਹਰ ਕੋਨੇ ਨੂੰ ਕੰਟਰੋਲ ਕਰਨ ਦੀ ਯੋਗਤਾ ਰੱਖਦੇ ਸਨ। ਇਹ ਬੰਦੇ ਮੋਚੀ ਜਾਤੀ ਦੇ ਸਨ ਅਤੇ ਪੇਸ਼ੇ ਵਜੋਂ ਸ਼ਿਕਾਰੀ ਸਨ। ਇਹ ਬੰਦੇ ਨਿਸ਼ਾਨਾ ਲਗਾਉਣ ਵਿੱਚ ਬੜੇ ਮਾਹਰ ਸਨ। ਇਹ ਬੰਦੇ ਗਿਣਤੀ ਵਿੱਚ 40 ਦੇ ਕਰੀਬ ਸਨ ਅਤੇ ਸ਼ੇਰ ਸਿੰਘ ਦੁਆਰਾ ਖਾਸ ਤੌਰ ਤੇ ਇਸ ਯੁੱਧ ਲਈ ਬੁਲਾਏ ਗਏ ਸਨ। ਇਹਨਾਂ ਵਿੱਚੋਂ ਹਰ ਬੰਦੇ ਨੂੰ ਹਰ ਰੋਜ਼ 10 ਤੋਂ 20 ਰੁਪਏ ਤਨਖਾਹ ਮਿਲਦੀ ਸੀ। ਕਿਲ੍ਹੇ ਵਿਚਲਾ ਛੋਟਾ ਤੋਪਖਾਨਾ ਉਸ ਥਾਂ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ ਸੀ, ਜਿੱਥੇ ਇਹ ਮੌਤ ਦੇ ਸੌਦਾਗਰ ਨਿਸ਼ਾਨੇਬਾਜ਼ ਬੰਦੇ ਤਾਇਨਾਤ ਕੀਤੇ ਗਏ ਸਨ। ਬਸ ਉਹ ਲੋਕ ਕਦੇ-ਕਦੇ ਇਹਨਾਂ ਵੱਲ ਪੱਥਰ ਸੁੱਟਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਰ ਸਕਦੇ ਸਨ। ਇੱਕ ਵਾਰ ਉਹਨਾਂ ਚਾਰਾਂ ਚੋਂ ਇੱਕ ਬੰਦੂਕ ਚਲਾਉਣ ਲਈ ਜਰਾ ਕੁ ਸਾਹਮਣੇ ਆਇਆ ਹੀ ਸੀ ਕਿ ਡੋਗਰੇ ਨਿਸ਼ਾਨੇਬਾਜ਼ ਵੱਲੋਂ ਇੱਕ ਪੱਥਰ ਠਾਹ ਦੇਣੇ ਆਣ ਵੱਜਾ। ਡੋਗਰੇ ਵੀ ਨਿਸ਼ਾਨੇਬਾਜ਼ੀ ਵਿੱਚ ਓਨੇ ਹੀ ਮਾਹਰ ਸਨ ਜਿੰਨੇ ਕਿ ਇਹ ਜੰਗਲੀ ਸ਼ਿਕਾਰੀ। ਮੌਤ ਦੀ ਖੇਡ ਵਿੱਚ ਇਹਨਾਂ ਸ਼ਿਕਾਰੀਆਂ ਨਾਲ ਪੂਰੀ ਤਰ੍ਹਾਂ ਨਾਲ ਭਿੜ ਰਹੇ ਸਨ। ਡੋਗਰੇ ਪਹਾੜੀਆਂ ਦੀ ਟੱਕਰ ਦਾ ਅਸਰ ਇਹ ਹੋਇਆ ਕਿ ਉਹਨਾਂ ਨੇ 5 ਮੋਚੀਆਂ ਨੂੰ ਮਾਰ ਦਿੱਤਾ ਅਤੇ 11 ਨੂੰ ਜ਼ਖਮੀ ਕਰ ਦਿੱਤਾ, ਜੋ ਬੜੀ ਸੁਰੱਖਿਅਤ ਥਾਂ ਲੁਕੇ ਹੋਏ ਸਨ। ਇਹ ਸ਼ਿਕਾਰੀ ਲੁਕ ਕੇ ਕੰਮ ਕਰ ਰਹੇ ਸਨ। ਬੰਦੂਕ ਵਿੱਚ ਬਰੂਦ ਭਰਨ ਵੇਲੇ ਜਾਂ ਧੱਕਵੀਂ ਡੰਡੀ ਰੈਮਰਾਡ ਤੋਤੀ ਨਾਲ ਬਾਰੂਦ ਅੱਗੇ ਧੱਕਦਿਆਂ ਉਹਨਾਂ ਦੀ ਬਾਂਹ ਜਾਂ ਮੋਢਾ ਹੀ ਨਜ਼ਰ ਪੈਂਦਾ ਸੀ, ਜਿਸ ਨੂੰ ਤੇਜ਼ ਨਜ਼ਰ ਡੋਗਰੇ ਦੇਖ ਕੇ ਉਸ ਅੰਗ ਤੇ ਹੀ ਵਾਰ ਕਰ ਦਿੰਦੇ ਸਨ। ਤੀਜੇ ਦਿਨ ਦੀ ਸ਼ਾਮ ਨੂੰ ਖਬਰ ਮਿਲੀ ਕਿ ਕਿਲ੍ਹੇ ਤੋਂ ਬਾਹਰ ਖਾਈ ਵੱਲ ਪਾਣੀ ਲਿਆਉਣ ਵਾਲੇ ਨਾਲੇ ਵਿੱਚ ਬਰੂਦ ਪਾਇਆ ਜਾ ਰਿਹਾ ਹੈ, ਜੋ ਰਾਤ ਨੂੰ ਫਟੇਗਾ। ਇਹ ਨਾਲਾ ਇੱਕ ਤਰ੍ਹਾਂ ਨਾਲ ਬਰੂਦੀ ਸੁਰੰਗ ਮਾਈਨਿੰਗ ਹੀ ਬਣ ਗਿਆ ਸੀ। ਇਸ ਕਰਕੇ ਫੌਜ ਨੇ ਸ਼ੱਕੀ ਥਾਵਾਂ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਦੋਂ ਕਿ ਡੋਗਰਾ ਸੈਨਿਕਾਂ ਨੇ ਅੰਦਰੋਂ ਨਾਲੇ ਦੇ ਮੂੰਹ ਕੋਲੋਂ ਸਾਰਾ ਬਰੂਦ ਪਾਸੇ ਕਰ ਦਿੱਤਾ, ਨਾਲੇ ਦਾ ਮੂੰਹ ਮਿੱਟੀ ਨਾਲ ਭਰ ਦਿੱਤਾ। ਇਸੇ ਰਾਤ ਅਚਾਨਕ ਇੱਕ ਹੋਰ ਸੂਚਨਾ ਮਿਲੀ ਕਿ ਕਿਲ੍ਹੇ ਤੋਂ ਹਜ਼ੂਰੀ ਬਾਗ ਜਾਣ ਵਾਲੇ ਪਾਸੇ ਵੀ ਜਿੱਥੇ ਗੁਲਾਬ ਖਾਨਾ ਨਾਂ ਦੀ ਇਮਾਰਤ ਸੀ, ਬਾਰੂਦੀ ਸੁਰੰਗਾਂ ਵਿਛਾ ਦਿੱਤੀਆਂ ਗਈਆਂ ਹਨ। ਉੱਧਰਲੇ ਪਾਸੇ ਕਿਲ੍ਹੇ ਦੀਆਂ ਦੀਵਾਰਾਂ ਥੱਲੇ ਬੜੀਆਂ ਖੋਖਲੀਆਂ ਥਾਵਾਂ ਤੇ ਗੁਫਾਵਾਂ ਸਨ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਸਿੱਖ ਫੌਜੀ ਇਹਨਾਂ ਥਾਵਾਂ ਰਾਹੀਂ ਅੰਦਰ ਚਲੇ ਜਾਂਦੇ ਸਨ ਅਤੇ ਬਾਰੂਦੀ ਸੁਰੰਗਾਂ ਵਿਛਾ ਆਉਂਦੇ ਸਨ। ਅਜਿਹੀ ਕਾਰਵਾਈ ਦੌਰਾਨ ਕਿਲ੍ਹੇ ਵਿਚਲੇ ਇੱਕ ਭੋਰੇ ਵਿੱਚ ਬਰੂਦ ਫਟ ਗਿਆ, ਜਿੱਥੇ ਸੁਲਤਾਨ ਮੁਹੰਮਦ ਦੇ ਤੋਪਖਾਨੇ ਦੇ ਬੰਦੇ ਲੁਕੇ ਬੈਠੇ ਸਨ। ਇਹ ਇੱਕ ਨਿਵੇਕਲੀ ਖੋਜ ਵੀ ਸੀ ਤੇ ਚੁਣੌਤੀ ਵੀ। ਫੌਜ ਦੇ ਇਹਨਾਂ ਬੰਦਿਆਂ ਨੂੰ ਬਿਨਾਂ ਕਿਸੇ ਵਿਸ਼ੇਸ਼ ਮਿਹਨਤ ਤੋਂ ਬਾਹਰ ਧੱਕ ਦਿੱਤਾ ਗਿਆ। 47 ਕਾਮੇ ਅਤੇ 50 ਫੌਜੀ ਮਾਰੇ ਗਏ। ਇਹਨਾਂ ਚੋਂ ਬਹੁਤਿਆਂ ਨੂੰ ਪਲੀਤੇ ਲੱਗੇ ਬਰੂਦੀ ਹੱਥ ਗੋਲੇ ਸੁੱਟ ਕੇ ਮਾਰਿਆ ਗਿਆ।
ਅਗਲੀ ਸਵੇਰ ਗੋਰਖਿਆਂ ਦੇ ਸੂਹੀਆਂ ਨੇ ਖ਼ਬਰ ਦਿੱਤੀ ਕਿ ਸ਼ੇਰ ਸਿੰਘ ਨੇ ਖੁਦ ਬਾਦਸ਼ਾਹੀ ਮਸਜਿਦ ਵਿੱਚ ਮੋਰਚਾ ਸੰਭਾਲ ਲਿਆ ਹੈ। ਉਹਨਾਂ ਨੇ ਉਸ ਨੂੰ ਸਣੇ ਇਮਾਰਤ ਬਾਰੂਦ ਨਾਲ ਉਡਾ ਦੇਣ ਦੀ ਸਕੀਮ ਬਣਾ ਲਈ ਅਤੇ ਇਸ ਸਕੀਮ ਨੂੰ ਅਮਲੀ ਜਾਮਾ ਪਹਿਨਾਉਣ ਦੀਆਂ ਤਿਆਰੀਆਂ ਕਰ ਦਿੱਤੀਆਂ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮਸਜਿਦ ਅੰਦਰ ਲੱਕੜ ਅਤੇ ਚਮੜੇ ਦੇ ਭਰੇ ਹੋਏ ਗੋਲਾ ਬਾਰੂਦ ਦੇ ਬਹੁਤ ਸਾਰੇ ਬਕਸੇ ਪਏ ਹਨ। ਉਹ ਬਾਰੂਦ ਦੇ ਇਸ ਭੰਡਾਰ ਨੂੰ ਅੱਗ ਲਾ ਕੇ ਸਾਰਾ ਕੁਝ ਉਡਾ ਦੇਣ ਦੀ ਕੋਸ਼ਿਸ਼ ਵਿੱਚ ਸਨ। ਉਹ ਇਸ ਕੰਮ ਨੂੰ ਸ਼ੁਰੂ ਕਰਨ ਹੀ ਲੱਗੇ ਸਨ ਕਿ ਉਹਨਾਂ ਨੂੰ ਅਜਿਹਾ ਨਾ ਕਰਨ ਦਾ ਹੁਕਮ ਹੋਇਆ। ਕਾਰਨ ਇਹ ਸੀ ਕਿ ਕਿਲ੍ਹੇ ਤੋਂ ਬਾਦਸ਼ਾਹੀ ਮਸਜਿਦ ਤੱਕ ਦੇ ਰਸਤੇ ਵਿੱਚ ਵੀ ਬਾਰੂਦ ਵਿਛਿਆ ਹੋਇਆ ਸੀ ਅਤੇ ਕਿਲ੍ਹੇ ਦੀਆਂ ਦੀਵਾਰਾਂ ਥੱਲੇ ਵੀ ਬਾਰੂਦ ਭਰਿਆ ਹੋਇਆ ਸੀ। ਜੇਕਰ ਉਹ ਉਸ ਬਾਰੂਦ ਭੰਡਾਰ ਨੂੰ ਉਡਾਉਂਦੇ ਸਨ ਤਾਂ ਵਿਚਕਾਰਲੇ ਰਸਤੇ ਨੂੰ ਅਤੇ ਕਿਲ੍ਹੇ ਨੂੰ ਖ਼ਤਰਾ ਹੋ ਸਕਦਾ ਸੀ। ਲੜਾਈ ਦੇ ਪੰਜਵੇਂ ਦਿਨ ਸ਼ਾਮ ਵੇਲੇ ਖਾਲਸਾ ਫੌਜ ਦੇ ਸੂਹੀਆਂ ਨੇ ਰਾਜਾ ਧਿਆਨ ਸਿੰਘ ਦੇ ਪਹੁੰਚਣ ਦੀ ਖ਼ਬਰ ਦਿੱਤੀ। ਸੂਚਨਾ ਅਨੁਸਾਰ ਉਹ ਜੰਮੂ ਤੋਂ ਲਾਹੌਰ ਪਹੁੰਚ ਚੁੱਕਾ ਸੀ। ਹੁਣ ਸ਼ੇਰ ਸਿੰਘ ਇਸ ਤਜਵੀਜ਼ ਤੇ ਵਿਚਾਰ ਕਰਨ ਲੱਗਾ ਕਿ ਜੰਗ ਰੋਕ ਦਿੱਤੀ ਜਾਵੇ ਅਤੇ ਗੁਲਾਬ ਸਿੰਘ ਨਾਲ ਗੱਲਬਾਤ ਕੀਤੀ ਜਾਵੇ। ਰਾਜਾ ਧਿਆਨ ਸਿੰਘ ਨਖਰੇ ਦਿਖਾਉਣ ਲੱਗਾ। ਉਸਨੇ ਕਿਹਾ, ਉਹ ਓਨਾ ਚਿਰ ਕਿਸੇ ਗੱਲਬਾਤ ਬਾਰੇ ਨਹੀਂ ਸੋਚ ਸਕਦਾ ਜਿੰਨਾ ਚਿਰ ਉਸਦਾ ਭਰਾ ਗੁਲਾਬ ਸਿੰਘ ਆਪ ਸਾਹਮਣੇ ਨਹੀਂ ਆਉਂਦਾ। ਉਸਨੇ ਇਹ ਵੀ ਸ਼ਰਤ ਰੱਖੀ ਕਿ ਜੇਕਰ ਗੱਲਬਾਤ ਹੋਣ ਦੀ ਸੰਭਾਵਨਾ ਬਣਦੀ ਹੈ ਤਾਂ ਇਸ ਗੱਲਬਾਤ ਦਾ ਸਾਲਸ ਵਿਚੋਲਾ ਉਹ ਹੋਵੇਗਾ। ਧਿਆਨ ਸਿੰਘ ਦੇ ਇਸ ਨੱਪੇ ਤੁਲੇ ਉੱਤਰ ਨੇ ਸ਼ੇਰ ਸਿੰਘ ਨੂੰ ਮਜਬੂਰ ਕਰ ਦਿੱਤਾ। ਲੜਾਈ ਵਿੱਚ ਇੰਨਾ ਨੁਕਸਾਨ ਕਰਵਾਉਣ ਤੋਂ ਬਾਅਦ ਗੱਲ ਮੁੜ ਘੁੜ ਕੇ ਉੱਥੇ ਹੀ ਪਹੁੰਚ ਗਈ ਜਿੱਥੇ ਚੱਲੀ ਸੀ। ਸ਼ੇਰ ਸਿੰਘ ਨੇ ਆਪਣਾ ਵਫਦ ਧਿਆਨ ਸਿੰਘ ਕੋਲ ਭੇਜਿਆ, ਜੋ ਬੜੇ ਸ਼ਾਂਤ ਮਨ ਨਾਲ ਸ਼ਾਹਦਰਾ ਤੋਂ 3-4 ਮੀਲ ਦੂਰ ਸ਼ਿਕਾਰ ਖੇਡਣ ਦਾ ਸ਼ੁਗਲ ਕਰ ਰਿਹਾ ਸੀ। ਵਫਦ ਵਿੱਚ ਗਏ ਬੰਦਿਆਂ ਨੂੰ ਆਖਿਆ ਗਿਆ ਸੀ ਕਿ ਪਹਿਲਾਂ ਉਹ ਧਿਆਨ ਤੋਂ ਉਸ ਸਾਰੇ ਕੁਝ ਲਈ ਮਾਫ਼ੀ ਮੰਗਣ ਜੋ ਕੁਝ ਉਸ ਦੀ ਗੈਰ ਹਾਜ਼ਰੀ ਵਿੱਚ ਇੱਥੇ ਵਾਪਰਿਆ। ਉਹ ਸ਼ੇਰ ਸਿੰਘ ਦੁਆਰਾ ਜੰਗ ਦੇ ਇਸ ਦੁਖਾਂਤ ਵਿੱਚ ਅਦਾ ਕੀਤੇ ਗਏ ਰੋਲ ਬਾਰੇ ਵੀ ਅਫਸੋਸ ਜ਼ਾਹਰ ਕਰਨ। ਸ਼ੇਰ ਸਿੰਘ ਵੱਲੋਂ ਜੰਗ ਦੀ ਮਜਬੂਰੀ ਲਈ ਕੋਈ ਨਾ ਕੋਈ ਬਹਾਨਾ ਕੱਢ ਕੇ ਧਿਆਨ ਸਿੰਘ ਦਾ ਗੁੱਸਾ ਠੰਡਾ ਕਰਨ। ਉਸ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਉਹ ਇੰਜ ਆਖ ਦੇਣ ਕਿ ਖਾਲਸਾ ਫੌਜ ਦੇ ਅੜੀਅਲ, ਆਪ ਹੁਦਰੇ ਅਤੇ ਅਵਗਿਆ ਵਾਲੇ ਵਤੀਰੇ ਕਾਰਨ ਇਹ ਸਾਰੀਆਂ ਦੁਖਾਂਤ ਘਟਨਾਵਾਂ ਵਾਪਰੀਆਂ ਹਨ। ਧਿਆਨ ਸਿੰਘ ਅਤੇ ਉਸ ਦਾ ਭਰਾ ਸੁਚੇਤ ਸਿੰਘ ਬਸ ਇੰਨਾ ਸੁਣ ਕੇ ਹੀ ਸ਼ਾਂਤ ਨਾ ਹੋਏ। ਉਹਨਾਂ ਨੇ ਸ਼ਰੇਆਮ ਸ਼ੇਰ ਸਿੰਘ ਉੱਪਰ ਝੂਠਾ ਤੇ ਦੋਗਲਾ ਹੋਣ ਦੇ ਇਲਜ਼ਾਮ ਲਗਾਏ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਹੁਣ ਭਾਵੇਂ ਸ਼ੇਰ ਸਿੰਘ ਫੌਜ ਦੀ ਮਦਦ ਨਾਲ ਆਪਣੇ ਲਈ ਕਿਲ੍ਹਾ ਵੀ ਜਿੱਤ ਲਵੇ, ਪਰ ਜਿਸ ਹਿਸਾਬ ਨਾਲ ਉਹ ਫੌਜ ਉੱਪਰ ਪੈਸੇ ਲੁਟਾ ਕੇ ਫੌਜ ਨੂੰ ਲਾਲਚੀ ਬਣਾ ਰਿਹਾ ਹੈ, ਉਸ ਹਿਸਾਬ ਨਾਲ ਉਹ ਨਿੱਕੀਆਂ ਨਿੱਕੀਆਂ ਜਿੱਤਾਂ ਲਈ ਕਿੰਨੇ ਕੁ ਮਹੀਨੇ ਤੱਕ ਇਹਨਾਂ ਲਾਲਚੀਆਂ ਦੇ ਮੂੰਹ ਭਰੇਗਾ। ਧਿਆਨ ਸਿੰਘ ਕਿੰਨਾ ਕੁ ਚਿਰ ਉਸ ਨੂੰ ਫੌਜ ਤੋਂ ਬਚਾਉਂਦਾ ਰਹੇਗਾ? ਜਦੋਂ ਉਹ ਫੌਜ ਦੀਆਂ ਨਿੱਤ ਵਧਦੀਆਂ ਮੰਗਾਂ ਪੂਰੀਆਂ ਨਾ ਕਰ ਸਕਿਆ, ਫਿਰ ਕੀ ਬਣੇਗਾ? ਪਿਛਲੇ ਕੁਝ ਦਿਨਾਂ ਵਿੱਚ ਹੀ 4-5 ਲੱਖ ਰੁਪਈਆ ਇਸ ਅਸਫਲ ਮੁਹਿੰਮ ਦੌਰਾਨ ਫੌਜ ਦੇ ਉੱਪਰ ਲੁਟਾ ਦਿੱਤਾ ਗਿਆ। ਇੰਨੇ ਪੈਸੇ ਖਰਚ ਕੇ ਵੀ ਹੱਥ ਪੱਲੇ ਕੁਝ ਨਹੀਂ ਆਇਆ। ਇਹੋ ਜਿਹੀਆਂ ਗੱਲਾਂ ਕਹਿ ਕੇ ਸ਼ੇਰ ਸਿੰਘ ਨੂੰ ਇਹ ਅਹਿਸਾਸ ਕਰਵਾਇਆ ਗਿਆ ਕਿ ਉਹ ਬਹੁਤ ਵੱਡੀ ਗਲਤੀ ਕਰ ਬੈਠਾ ਹੈ। ਹੁਣ ਉਸ ਨੂੰ ਵਧੇਰੇ ਸੰਜੀਦਾ ਹੋ ਕੇ ਚੱਲਣਾ ਪਵੇਗਾ। ਇਸ ਸ਼ਾਮ ਅਤੇ ਰਾਤ ਉਸ ਨੇ ਮੁਕੰਮਲ ਜੰਗਬੰਦੀ ਦੇ ਵਾਰ-ਵਾਰ ਹੁਕਮ ਦਿੱਤੇ, ਪਰ ਸਿੱਖ ਫੌਜ ਨੇ ਉਹਦੇ ਹੁਕਮਾਂ ਦੀ ਕੋਈ ਪਰਵਾਹ ਨਾ ਕੀਤੀ। ਫੌਜ ਸਗੋਂ ਲਲਕਾਰ ਕੇ ਆਖਦੀ ਰਹੀ ਕਿ ਉਹ ਜੰਗ ਬੰਦ ਨਹੀਂ ਕਰਨਗੇ, ਸਗੋਂ ਇਸ ਕਿਲ੍ਹੇ ਨੂੰ ਧਰਤੀ 'ਤੇ ਵਿਛਾ ਦੇਣਗੇ ਅਤੇ ਆਪਣੇ ਸ਼ਹੀਦ ਹੋਏ ਸਾਥੀਆਂ ਦਾ ਬਦਲਾ ਲੈਣ ਲਈ ਸਾਰੀ ਡੋਗਰਾ ਫੌਜ ਨੂੰ ਮਾਰ ਮੁਕਾਉਣਗੇ। ਧਿਆਨ ਸਿੰਘ ਦੇ ਏਜੰਟਾਂ ਨੇ ਸ਼ੇਰ ਸਿੰਘ ਨੂੰ ਇਹ ਪੱਟੀ ਪੜ੍ਹਾਈ ਕਿ ਸਿੱਖ ਫੌਜ ਇਹ ਭੜਕਾਊ ਗੱਲਾਂ ਐਵੇਂ ਹੀ ਕਰ ਰਹੀ ਹੈ, ਅੰਦਰੋਂ ਫੌਜ ਦਾ ਮਕਸਦ ਕੁਝ ਹੋਰ ਹੈ। ਇਹ ਧੱਕੇ ਨਾਲ ਕਿਲ੍ਹੇ 'ਤੇ ਕਬਜ਼ਾ ਕਰਨਾ ਚਾਹੁੰਦੇ ਹਨ ਅਤੇ ਆਪਣੀ ਲੁੱਟ ਖੋਹ ਦੀ ਆਦਤ ਪੂਰੀ ਕਰਨਾ ਚਾਹੁੰਦੇ ਹਨ। ਕਿਲ੍ਹੇ 'ਤੇ ਕਬਜ਼ਾ ਕਰਕੇ ਇਹ ਖਜ਼ਾਨਾ ਲੁੱਟਣਾ ਚਾਹੁੰਦੇ ਹਨ। ਇਹਨਾਂ ਸਲਾਹਾਂ ਅਤੇ ਅਫਵਾਹਾਂ ਦੇ ਚੱਕਰ ਵਿੱਚ ਆ ਕੇ ਸ਼ੇਰ ਸਿੰਘ ਕੁਝ ਗੰਭੀਰ ਫੈਸਲੇ ਲੈਣ ਲਈ ਮਜਬੂਰ ਹੋ ਗਿਆ। ਰਾਤ ਸਮੇਂ ਉਸ ਨੇ ਆਪਣੇ 500 ਵਫਾਦਾਰਾਂ ਅਤੇ ਸਿਰਲੱਥ ਘੋੜ ਚੜ੍ਹਿਆਂ ਜਾਂ ਘੋੜਸਵਾਰਾਂ ਨੂੰ ਕੁਝ ਸਰਦਾਰਾਂ ਸਮੇਤ ਰਾਜਾ ਧਿਆਨ ਸਿੰਘ ਕੋਲ ਭੇਜਿਆ, ਜਿਨ੍ਹਾਂ ਨੇ ਧਿਆਨ ਸਿੰਘ ਕੋਲ ਜਾ ਕੇ ਬੜੀ ਨਿਮਰਤਾ ਨਾਲ ਸ਼ੇਰ ਸਿੰਘ ਵੱਲੋਂ ਉਸ ਸਾਰੇ ਕੁਝ ਲਈ ਮਾਫੀ ਮੰਗੀ ਜੋ ਕੁਝ ਪਿਛਲੇ ਕੁਝ ਦਿਨਾਂ ਵਿੱਚ ਵਾਪਰਿਆ ਸੀ। ਉਹਨਾਂ ਨੇ ਰਾਜਾ ਧਿਆਨ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਨਾਲ ਸ਼ਹਿਰ ਵਿੱਚ ਚੱਲੇ, ਜਿੱਥੇ ਰਾਜਾ ਸ਼ੇਰ ਸਿੰਘ ਬੜੇ ਫਿਕਰ ਅਤੇ ਉਤਸੁਕਤਾ ਨਾਲ ਉਸ ਦੀ ਉਡੀਕ ਕਰ ਰਿਹਾ ਸੀ। ਇਹ ਨਿਮਰਤਾ ਭਰਿਆ ਸੰਦੇਸ਼ ਸੁਣ ਕੇ ਦੋਵੇਂ ਭਰਾ ਧਿਆਨ ਸਿੰਘ ਅਤੇ ਸੁਚੇਤ ਸਿੰਘ ਆਪਣੇ 500 ਸਾਥੀਆਂ ਸਮੇਤ, ਜਿਹੜੇ ਕਿ ਜੰਮੂ ਤੋਂ ਉਹਨਾਂ ਨਾਲ ਆਏ ਸਨ, ਸ਼ੇਰ ਸਿੰਘ ਦੇ ਭੇਜੇ ਘੋੜੇ ਸਵਾਰਾਂ ਨਾਲ ਜੰਗ ਦੇ ਛੇਵੇਂ ਦਿਨ ਲਾਹੌਰ ਪਹੁੰਚੇ। ਜਿਉਂ ਹੀ ਉਹ ਸ਼ਹਿਰ ਦੀ ਦੀਵਾਰ ਦੇ ਨੇੜੇ ਪੁੱਜੇ, ਸ਼ੇਰ ਸਿੰਘ ਬਹੁਤ ਸਾਰੇ ਸਰਦਾਰਾਂ ਅਤੇ ਭਾਰੀ ਫੌਜੀ ਦਸਤੇ ਸਮੇਤ ਖੁਦ ਉਸ ਦਾ ਸਵਾਗਤ ਕਰਨ ਲਈ ਆਇਆ। ਉਹ ਆਪ ਧਿਆਨ ਸਿੰਘ ਨੂੰ ਸ਼ਹਿਰ ਦੇ ਅੰਦਰ ਲੈ ਕੇ ਗਿਆ। ਨਾਲ ਭਾਰੀ ਫੌਜ ਦਾ ਕਾਰਨ ਉਸ ਨੇ ਇਹ ਦੱਸਿਆ ਕਿ ਉਸ ਨੇ ਧਿਆਨ ਸਿੰਘ ਅਤੇ ਉਸ ਦੇ ਨਾਲ ਆਏ ਬੰਦਿਆਂ ਦੀ ਸੁਰੱਖਿਆ ਲਈ ਅਜਿਹਾ ਕੀਤਾ ਹੈ, ਕਿਉਂਕਿ ਸਿੱਖ ਫੌਜ ਇੰਨੀ ਭੜਕੀ ਹੋਈ ਹੈ ਕਿ ਅਜਿਹੇ ਜਿਹੜੇ ਵੀ ਡੋਗਰੇ ਨੂੰ ਦੇਖਦੀ ਹੈ, ਉਸ ਨੂੰ ਹੀ ਮਾਰਨ ਲਈ ਤਿਆਰ ਹੋ ਜਾਂਦੀ ਹੈ। ਸ਼ੇਰ ਸਿੰਘ ਬੜੀ ਨਿਮਰਤਾ ਨਾਲ ਧਿਆਨ ਸਿੰਘ ਨੂੰ ਮਿਲਿਆ। ਉਸ ਨੇ ਨੰਗੇ ਪੈਰੀਂ ਹੱਥ ਜੋੜ ਕੇ ਉਸ ਸਾਰੇ ਕੁਝ ਲਈ ਮਾਫੀ ਮੰਗੀ ਜੋ ਵਾਪਰ ਗਿਆ ਸੀ ਅਤੇ ਉਸ ਨੇ ਫਿਰ ਦੁਹਰਾਇਆ ਕਿ ਇਸ ਬਾਰੇ ਕੁਝ ਵਿੱਚ ਉਸ ਦਾ ਕੋਈ ਕਸੂਰ ਨਹੀਂ ਸੀ। ਧਿਆਨ ਸਿੰਘ ਚੰਗੀ ਤਰ੍ਹਾਂ ਜਾਣਦਾ ਸੀ ਕਿ ਕੁੰਵਰ ਸ਼ੇਰ ਸਿੰਘ ਨਾਲ ਕਿਵੇਂ ਨਜਿੱਠਣਾ ਸੀ। ਪਹਿਲਾਂ ਤਾਂ ਉਸਨੇ ਸ਼ੇਰ ਸਿੰਘ ਨੂੰ ਕੁਝ ਮਿੱਠੇ ਦਬਕੇ ਮਾਰੇ। ਉਸਨੇ ਕਿਹਾ ਕਿ ਜਿਸ ਖਾਲਸਾ ਫੌਜ ਤੋਂ ਕੁੰਵਰ ਨੂੰ ਮੇਰੀ ਸੁਰੱਖਿਆ ਲਈ ਖਤਰਾ ਮਹਿਸੂਸ ਹੁੰਦਾ ਹੈ, ਉਸ ਖਾਲਸਾ ਫੌਜ ਤੋਂ ਕੁੰਵਰ ਨੂੰ ਖੁਦ ਡਰਨਾ ਚਾਹੀਦਾ ਹੈ। ਉਸ ਨੇ ਅੱਗੇ ਹੋਰ ਕਿਹਾ ਕਿ ਸ਼ੇਰ ਸਿੰਘ ਨੇ ਖੁਦ ਮੰਨਿਆ ਹੈ ਕਿ ਉਹ ਫੌਜ ਨੂੰ ਸੰਭਾਲ ਨਹੀਂ ਸਕਿਆ। ਹੁਣ ਉਹ ਸ਼ੇਰ ਸਿੰਘ ਨੂੰ ਵਿਖਾਵੇਗਾ ਕਿ ਉਹ ਧਿਆਨ ਸਿੰਘ ਕੀ ਕੁਝ ਕਰ ਸਕਦਾ ਹੈ। ਇਹ ਆਖ ਕੇ ਉਸਨੇ 10-12 ਘੋੜਸਵਾਰ ਆਪਣੇ ਨਾਲ ਲਾਇਆ ਤੇ ਟਕਸਾਲੀ ਗੇਟ ਕੋਲ ਉਸ ਨੂੰ ਸ਼ਹਿਰ ਵੜਦਾ ਦੇਖਣ ਲਈ ਇੱਕ ਸਿੱਖ ਫੌਜੀਆਂ ਦੇ ਜੁੜੇ ਇਕੱਠ ਦੇ ਵਿਚਕਾਰ ਜਾ ਖਲੋਤਾ। ਫੌਜੀਆਂ ਨੇ ਜੈਕਾਰਾ ਲਾ ਕੇ ਉਸ ਦਾ ਸਵਾਗਤ ਕੀਤਾ। ਸ਼ੇਰ ਸਿੰਘ ਥੋੜ੍ਹੇ ਫਾਸਲੇ ਤੇ ਉਸ ਦੇ ਪਿੱਛੇ ਪਿੱਛੇ ਆ ਰਿਹਾ ਸੀ। ਸਿੱਖ ਫੌਜੀਆਂ ਦੇ ਇਕੱਠ ਸਮੇਤ ਧਿਆਨ ਸਿੰਘ ਸ਼ਹਿਰ ਵਿੱਚ ਦਾਖਲ ਹੋਇਆ। ਸ਼ਾਇਦ ਉਹਨਾਂ ਨੂੰ ਧਿਆਨ ਸਿੰਘ ਦੇ ਆਉਣ ਨਾਲ ਹੋਰ ਰਿਸ਼ਵਤ ਅਤੇ ਤੋਹਫੇ ਮਿਲਣ ਦੀ ਉਮੀਦ ਹੋ ਗਈ ਸੀ।
ਰਾਜਾ ਧਿਆਨ ਸਿੰਘ ਆਪਣੇ ਦੁਆਲੇ ਇਕੱਠੇ ਹੋਏ ਫੌਜੀਆਂ ਦੀ ਹੌਸਲਾ ਅਫਜ਼ਾਈ ਵੀ ਕਰ ਰਿਹਾ ਸੀ, ਉਹਨਾਂ ਦੀ ਅਸਫਲਤਾ ਤੇ ਅਫਸੋਸ ਵੀ ਪ੍ਰਗਟ ਕਰ ਰਿਹਾ ਸੀ। ਉਹਨੇ ਫੌਜੀਆਂ ਨੂੰ ਇਹ ਗੱਲ ਜਚਾ ਦਿੱਤੀ ਕਿ ਉਸ ਦੀ ਸਲਾਹ ਮੰਨ ਲਈ ਜਾਂਦੀ ਤਾਂ ਉਸ ਨੇ ਇੰਨਾ ਖੂਨ ਖਰਾਬਾ ਹੋਣ ਹੀ ਨਹੀਂ ਦੇਣਾ ਸੀ। ਸਾਰੀ ਗੱਲ ਇੱਕ ਦਿਨ ਵਿੱਚ ਹੀ ਨਿਬੇੜ ਦੇਣੀ ਸੀ। ਉਸਨੇ ਕਿਹਾ ਕਿ ਹੁਣ ਵੀ ਜੇਕਰ ਸਿੱਖ ਫੌਜੀ ਕਾਹਲੀ ਨਾ ਕਰੇ ਤਾਂ ਉਸ ਨੂੰ ਭਰਪੂਰ ਉਮੀਦ ਹੈ ਕਿ ਉਹ ਹਾਲੇ ਵੀ ਸਾਰਾ ਕੁਝ ਠੀਕ ਠਾਕ ਕਰ ਸਕਦਾ ਹੈ ਅਤੇ ਹਰ ਬੰਦੇ ਵੱਲ ਦੇਖਦਿਆਂ ਉਸਨੇ ਦਾਅਵਾ ਕੀਤਾ ਕਿ ਜੇਕਰ ਉਹ ਵਫ਼ਾਦਾਰ ਰਹਿਣਗੇ ਤਾਂ ਚੰਗੇ ਇਨਾਮ ਵੀ ਦਿੱਤੇ ਜਾਣਗੇ। ਇਹਨਾਂ ਚਾਲਾਂ ਨਾਲ ਉਸਨੇ ਆਪਣੇ ਆਉਣ ਤੋਂ 2 ਘੰਟਿਆਂ ਦੇ ਅੰਦਰ ਅੰਦਰ ਸਾਰੀ ਸਥਿਤੀ ਉੱਪਰ ਕੰਟਰੋਲ ਕਰ ਲਿਆ। ਆਖਰ ਉਹ ਅਜਿਹੇ ਕੰਮਾਂ ਦਾ ਪੁਰਾਣਾ ਖਿਡਾਰੀ ਸੀ। ਉਸਨੇ ਐਸਾ ਪਾਸਾ ਪਲਟਿਆ ਕਿ ਹਰ ਕੋਈ ਉਸ ਵੱਲ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਚਾਰੇ ਪਾਸੇ ਇਹ ਪ੍ਰਭਾਵ ਬਣ ਗਿਆ ਸੀ ਕਿ ਇਸ ਮਾਹੌਲ ਨੂੰ ਜੇਕਰ ਕੋਈ ਸ਼ਾਂਤਮਈ ਹਾਲਤ ਵਿੱਚ ਬਦਲ ਸਕਦਾ ਹੈ ਤਾਂ ਉਹ ਧਿਆਨ ਸਿੰਘ ਹੀ ਹੈ। ਉਸੇ ਸ਼ਾਮ ਹੀ ਦੋਵਾਂ ਧਿਰਾਂ ਵਿੱਚ ਗੱਲਬਾਤ ਸ਼ੁਰੂ ਹੋ ਗਈ। ਸੱਤਵੇਂ ਦਿਨ ਦੀ ਸਵੇਰ ਵਿੱਚ ਸਿੱਖ ਫੌਜਾਂ ਨੂੰ ਉਹ ਕੁਝ ਕਰਨ ਦਾ ਮੌਕਾ ਮਿਲ ਗਿਆ ਜੋ ਕੁਝ ਕਰਨ ਦਾ ਮੌਕਾ ਉਹਨਾਂ ਨੂੰ ਹੁਣ ਤੱਕ ਨਹੀਂ ਮਿਲ ਸਕਿਆ ਸੀ। ਉਹਨਾਂ ਨੂੰ ਆਪਣੇ ਸਾਥੀਆਂ ਦੀਆਂ ਲੋਥਾਂ ਇਕੱਠੀਆਂ ਕਰਕੇ ਸਾੜਨ ਦਾ, ਦਫਨਾਉਣ ਦਾ ਮੌਕਾ ਮਿਲ ਗਿਆ। ਹਜ਼ੂਰੀ ਬਾਗ ਅਤੇ ਸ਼ਹਿਰ ਦੇ ਦੂਜੇ ਹਿੱਸਿਆਂ ਤੋਂ ਘੋੜਿਆਂ ਅਤੇ ਦੂਜੇ ਜਾਨਵਰਾਂ ਦੇ ਮੁਰਦਾਰ ਹਟਾਉਣ ਦਾ ਮੌਕਾ ਮਿਲ ਗਿਆ। ਵਾਪਸੀ ਤੇ ਪਤਾ ਲੱਗਾ ਕਿ ਕਿਲ੍ਹਾ ਜਿੱਤਣ ਆਈ ਸਿੱਖ ਫੌਜ ਦੇ 4786 ਬੰਦੇ, 610 ਘੋੜੇ ਅਤੇ 320 ਢੱਠੇ ਮਾਰੇ ਗਏ ਸਨ, ਜਦੋਂ ਕਿ ਮਾਰੇ ਗਏ, ਜ਼ਖਮੀ ਹੋਏ ਡੋਗਰਿਆਂ ਦੀ ਕੁੱਲ ਗਿਣਤੀ 130 ਤੋਂ ਵੱਧ ਨਹੀਂ ਸੀ। ਇਹਨਾਂ 7 ਦਿਨਾਂ ਵਿੱਚ ਡੋਗਰਾ ਫੌਜ ਨੇ ਗੁਲਾਬ ਸਿੰਘ ਅਤੇ ਚੰਦ ਕੌਰ ਤੋਂ ਬੜੇ ਇਨਾਮ ਹਾਸਲ ਕੀਤੇ। ਇੱਕ ਆਮ ਸੈਨਿਕ ਨੂੰ ਅੰਦਾਜ਼ਨ 100 ਰੁਪਏ ਮਿਲੇ, ਅਫਸਰਾਂ ਨੂੰ ਵੱਧ ਮਿਲੇ ਹੋਣਗੇ। ਇਸ ਛੋਟੀ ਪਰ ਜੋਸ਼ੀਲੀ ਲੜਾਈ ਦੌਰਾਨ ਇੱਕ ਦੋ ਹੋਰ ਘਟਨਾਵਾਂ ਵੀ ਵਾਪਰੀਆਂ, ਜਿਨ੍ਹਾਂ ਦਾ ਇੱਥੇ ਜ਼ਿਕਰ ਕੀਤਾ ਜਾ ਰਿਹਾ ਹੈ। ਫੌਜ ਨੇ ਤੋਪਾਂ ਥੱਲੇ ਰੱਖਣ ਲਈ ਲੱਕੜ ਹਾਸਲ ਕਰਨ ਵਾਸਤੇ ਜਾਂ ਤੋਪਾਂ ਬੀੜਨ ਵਾਸਤੇ ਜਾਂ ਆਪਣੀ ਤੇ ਹਥਿਆਰਾਂ ਦੀ ਹਿਫਾਜ਼ਤ ਵਾਸਤੇ ਅੱਧੇ ਸ਼ਹਿਰ ਦੇ ਮਕਾਨਾਂ ਨੂੰ ਢਾਹ ਦਿੱਤਾ ਅਤੇ ਸ਼ਹਿਰੀਆਂ ਨਾਲ ਬੜੀ ਵਧੀਕੀਆਂ ਕੀਤੀਆਂ। ਸ਼ੇਰ ਸਿੰਘ ਨੇ ਖੁਦ ਅਜਿਹੀ ਵਧੀਕੀਆਂ ਰੋਕਣ ਲਈ ਦਖਲ ਦਿੱਤਾ, ਪਰ ਉਸ ਦੇ ਹੱਥ ਵਿੱਚ ਆਪਣੇ ਹੁਕਮ ਲਾਗੂ ਕਰਵਾਉਣ ਦੀ ਤਾਕਤ ਨਹੀਂ ਸੀ। ਸ਼ਹਿਰ ਦੇ ਨਾਗਰਿਕ ਫੌਜੀ ਕਾਰਵਾਈ ਦੇਖਣ ਲਈ ਬੜੇ ਉਤਾਵਲੇ ਸਨ। ਲੋਕ ਕੁਝ ਝੁੰਡਾਂ ਦੇ ਝੁੰਡ ਬਣਾ ਕੇ ਯੁੱਧ ਦਾ ਨਜ਼ਾਰਾ ਦੇਖਣ ਲਈ ਆ ਖਲੋਤੇ ਸਨ। ਕੁਝ ਦੀਵਾਰਾਂ ਉੱਪਰ ਅਤੇ ਛੱਤਾਂ ਉੱਪਰ ਖਲੋ ਕੇ ਵੇਖਦੇ ਰਹਿੰਦੇ ਸਨ। ਉਹ ਭੋਰਾ ਨਹੀਂ ਡਰਦੇ ਸਨ, ਨਾ ਹੀ ਉਹਨਾਂ ਨੂੰ ਮੌਤ ਦਾ ਕੋਈ ਖਤਰਾ ਮਹਿਸੂਸ ਹੁੰਦਾ ਸੀ। ਵਰ੍ਹਦੀ ਗੋਲੀ ਦੀ ਮਾਰ ਹੇਠ ਵੀ ਤੁਰੇ ਫਿਰਦੇ ਸਨ। ਡੋਗਰੇ ਫੌਜੀ ਵੀ ਉਹਨਾਂ ਨੂੰ ਦੁਸ਼ਮਣ ਨਹੀਂ ਸਮਝਦੇ ਸਨ ਅਤੇ ਲੱਗਦੀ ਵਾਹ ਉਹਨਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਸਨ।
ਸੱਤਵੇਂ ਅਤੇ ਅੱਠਵੇਂ ਦਿਨ ਸਿੱਖ ਫ਼ੌਜ ਆਪਣੇ ਫੌਜੀਆਂ ਦੀਆਂ ਲੋਥਾਂ ਦਾ ਸਸਕਾਰ ਕਰਨ ਦੇ ਕੰਮ 'ਚ ਲੱਗੀ ਰਹੀ। ਲਾਸ਼ਾਂ ਦੇ ਢੇਰ ਲਗਾ ਕੇ ਉਹਨਾਂ ਢੇਰਾਂ ਨੂੰ ਹੀ ਅੱਗ ਲਾ ਦਿੱਤੀ ਜਾਂਦੀ ਸੀ। ਫੌਜ ਨੇ ਅਜਿਹੇ ਫੌਜੀਆਂ ਨੂੰ ਵੀ ਲਾਸ਼ਾਂ ਦੇ ਸੜ ਰਹੇ ਢੇਰਾਂ ਵਿੱਚ ਸੁੱਟ ਦਿੱਤਾ ਜੋ ਜ਼ਖਮੀ ਸਨ, ਸਹਿਕ ਰਹੇ ਸਨ, ਪਰ ਹਾਲੇ ਮਰੇ ਨਹੀਂ ਸਨ। ਇਹਨਾਂ ਵਿਚਾਰਿਆਂ ਦੇ ਜਾਨ ਬਚਾਉਣ ਦੇ ਤਰਲੇ ਬੇਕਾਰ ਗਏ। ਉਹਨਾਂ ਦੁਆਰਾ ਤਰਸ ਲਈ ਕੀਤੀ ਅਰਜ਼ੋਈ ਦੇ ਜਵਾਬ ਵਿੱਚ ਉਹਨਾਂ ਤੋਂ ਪੁੱਛਿਆ ਜਾਂਦਾ ਸੀ ਕਿ ਉਹ ਸਵਰਗ ਦੀ ਚੜ੍ਹਾਈ ਚੜ੍ਹਨ ਤੋਂ ਡਰ ਕਿਉਂ ਰਹੇ ਹਨ? ਕੌਣ ਇਹਨਾਂ ਮਰਨ ਕੰਢੇ ਪਏ ਲੋਕਾਂ ਨੂੰ ਚੁੱਕ ਕੇ ਲਿਜਾਵੇ? ਕੌਣ ਇਹਨਾਂ ਦੀ ਸੰਭਾਲ ਕਰੇ? ਇਸ ਲਈ ਇਹੋ ਚੰਗਾ ਸੀ ਕਿ ਇਹਨਾਂ ਨੂੰ ਵੀ ਦੂਜਿਆਂ ਦੇ ਨਾਲ ਹੀ ਸਵਰਗ ਵਿੱਚ ਭੇਜ ਦਿੱਤਾ ਜਾਵੇ। ਖ਼ਬਰੇ ਕੀ ਸੋਚ ਕੇ ਅਜਿਹਾ ਕੀਤਾ ਜਾ ਰਿਹਾ ਸੀ। ਲੜਾਈ ਦੇ ਸੱਤਵੇਂ ਦਿਨ ਜਦੋਂ ਗੱਲਬਾਤ ਸ਼ੁਰੂ ਹੋਈ ਤਾਂ ਰਾਜਾ ਹੀਰਾ ਸਿੰਘ ਅਤੇ ਸੰਧਾਂਵਾਲੀਆ ਸਰਦਾਰ ਵੀ ਸੰਮਨ ਬੁਰਜ ਵਿੱਚੋਂ ਆ ਗਏ, ਜਿੱਥੇ ਉਹ ਆਪਣੇ ਕੁਝ ਸਮਰਥਕਾਂ ਨਾਲ ਬੈਠੇ ਸਨ। ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੇ ਉੱਥੇ ਬੈਠਣ ਦਾ ਕਾਰਨ ਇਹ ਸੀ ਕਿ ਉਹ ਰਾਣੀ ਚੰਦ ਕੌਰ ਦੀ ਸੁਰੱਖਿਆ ਕਰ ਰਹੇ ਸੀ। ਰਾਜਾ ਗੁਲਾਬ ਸਿੰਘ ਨੇ ਹੁਣ ਇਸ ਔਰਤ ਨੂੰ ਆਪਣੇ ਅਤੇ ਆਪਣੇ ਭਰਾ ਦੇ ਵਿਚਾਰਾਂ ਅਤੇ ਯੋਜਨਾਵਾਂ ਨਾਲ ਸਹਿਮਤ ਕਰਨ ਵਿੱਚ ਕੁਝ ਦਿੱਕਤ ਮਹਿਸੂਸ ਕੀਤੀ। ਚੰਦ ਕੌਰ ਨੇ ਗੁਲਾਬ ਸਿੰਘ ਨੂੰ ਆਪਣੇ ਨਿੱਜ ਦੇ ਅਤੇ ਆਪਣੇ ਅਧਿਕਾਰਾਂ ਦੇ ਰਖਵਾਲੇ ਵਜੋਂ ਸਵੀਕਾਰ ਕੀਤਾ। ਉਸ ਨੇ ਰਵਾਇਤੀ ਤੌਰ 'ਤੇ ਗੁਲਾਬ ਸਿੰਘ ਨੂੰ ਆਪਣਾ ਮੁਖਤਿਆਰ ਜਾਂ ਏਜੰਟ ਨਿਯੁਕਤ ਕਰ ਦਿੱਤਾ ਅਤੇ ਆਪਣੇ ਸਾਰੇ ਅਧਿਕਾਰ ਉਸਦੇ ਹੱਥ ਵਿੱਚ ਦੇ ਦਿੱਤੇ। ਇਸ ਤਰ੍ਹਾਂ ਗੁਲਾਬ ਸਿੰਘ ਨੇ ਸ਼ੇਰ ਸਿੰਘ ਤੋਂ ਅਤੇ ਖਾਲਸਾ ਫੌਜ ਤੋਂ ਚੰਦ ਕੌਰ ਨੂੰ ਇੰਨਾ ਕੁਝ ਲੈ ਕੇ ਦੇ ਦਿੱਤਾ ਜਿੰਨਾ ਨਾ ਤਾਂ ਉਹ ਆਪ ਕਦੇ ਲੈ ਸਕਦੀ ਸੀ ਅਤੇ ਨਾ ਹੀ ਉਸ ਦੇ ਸਮਰਥਕ ਕਦੇ ਉਸ ਨੂੰ ਲੈ ਕੇ ਦੇ ਸਕਦੇ ਸਨ। ਭਾਵੇਂ ਜਿਵੇਂ ਕਿ ਉਮੀਦ ਹੀ ਸੀ, ਇਸ ਸਮਝੌਤੇ ਵਿੱਚ ਉਸ ਨੇ ਆਪਣੇ ਲਈ ਅਤੇ ਆਪਣੇ ਪਰਿਵਾਰ ਲਈ ਵੀ ਕਾਫੀ ਕੁਝ ਰੱਖ ਲਿਆ ਸੀ। ਜਿਨ੍ਹਾਂ ਸ਼ਰਤਾਂ 'ਤੇ ਰਾਣੀ ਚੰਦ ਕੌਰ ਲਾਹੌਰ ਦਾ ਕਿਲ੍ਹਾ ਅਤੇ ਗੱਦੀ ਲਈ ਆਪਣੀ ਦਾਅਵੇਦਾਰੀ ਛੱਡਣ ਲਈ ਤਿਆਰ ਹੋਈ, ਉਹ ਸ਼ਰਤਾਂ ਇਸ ਪ੍ਰਕਾਰ ਸਨ। ਪਹਿਲੀ ਸ਼ਰਤ, ਰਾਣੀ ਚੰਦ ਕੌਰ ਨੂੰ 9 ਲੱਖ ਰੁਪਏ ਸਾਲਾਨਾ ਆਮਦਨ ਦੀ ਇੱਕ ਜਗੀਰ ਦਿੱਤੀ ਜਾਵੇ। ਜਗੀਰ ਲਈ ਜੰਮੂ ਦੇ ਨੇੜੇ ਦਾ ਕੱਡੀ ਕੜਿਆਲੀ ਇਲਾਕਾ ਤਜਵੀਜ਼ ਕੀਤਾ ਗਿਆ। ਗੁਲਾਬ ਸਿੰਘ ਇਸ ਜਗੀਰ ਦੀ ਚੰਦ ਕੌਰ ਦੇ ਵੱਲ ਦੇਖਭਾਲ ਕਰੇਗਾ। ਗੁਲਾਬ ਸਿੰਘ ਇਸ ਜਗੀਰ ਦੀ ਚੰਦ ਕੌਰ ਦੇ ਵੱਲੋਂ ਦੇਖਭਾਲ ਕਰੇਗਾ। ਕਿਉਂਕਿ ਰਾਣੀ ਚੰਦ ਕੌਰ ਆਪਣੇ ਪਤੀ ਮਹਾਰਾਜਾ ਖੜਕ ਸਿੰਘ ਦੀ ਵਫ਼ਾਦਾਰ ਵਿਧਵਾ ਬਣ ਕੇ ਹੀ ਜਿਉਣਾ ਚਾਹੁੰਦੀ ਸੀ, ਇਸ ਲਈ ਸ਼ੇਰ ਸਿੰਘ ਕਦੇ ਵੀ ਉਸ ਦਾ ਹੱਥ ਮੰਗਣ ਲਈ ਅਰਥਾਤ ਉਸ ਨਾਲ ਵਿਆਹ ਕਰਾਉਣ ਲਈ ਜ਼ੋਰ ਨਹੀਂ ਪਾਵੇਗਾ। ਕਿਲ੍ਹੇ ਵਿਚਲੀ ਡੋਗਰਾ ਫੌਜ ਨੂੰ ਆਪਣੇ ਝੰਡੇ ਸਮੇਤ ਬਿਨਾਂ ਕਿਸੇ ਰੋਕ-ਟੋਕ ਬਾਹਰ ਆਉਣ ਦੀ ਆਗਿਆ ਦਿੱਤੀ ਜਾਵੇ। ਉਪਰੋਕਤ ਸ਼ਰਤਾਂ ਦੀ ਇੰਨ ਬਿਨ ਪਾਲਣਾ ਦੀ ਜ਼ਮਾਨਤ ਗਰੰਟੀ ਦਿੱਤੀ ਜਾਵੇ। ਆਪਣੀ ਰਿਆਸਤ ਜੰਮੂ ਦੇ ਨਾਂ ਲੱਗਵੀਂ 9 ਲੱਖ ਰੁਪਏ ਸਾਲਾਨਾ ਆਮਦਨ ਵਾਲੀ ਜਗੀਰ ਲੈ ਕੇ ਅਤੇ ਰਾਣੀ ਦੀ ਤਰਫੋਂ ਆਪ ਇਸ ਦਾ ਪ੍ਰਬੰਧ ਬਣ ਕੇ ਗੁਲਾਬ ਸਿੰਘ ਨੇ ਆਪਣੇ ਲਈ ਬੜਾ ਕੁਝ ਹਾਸਲ ਕਰ ਲਿਆ ਸੀ। ਰਾਣੀ ਦੁਆਰਾ ਹਮੇਸ਼ਾ ਵਿਧਵਾ ਜਿਉਣ ਵਾਲੀ ਸ਼ਰਤ ਰੱਖ ਕੇ ਉਸ ਨੇ ਜਗੀਰ ਉੱਪਰ ਅਤੇ ਕਬਜ਼ੇ ਨੂੰ ਹਮੇਸ਼ਾ ਲਈ ਸੁਰੱਖਿਅਤ ਕਰ ਲਿਆ ਸੀ। ਇਸ ਦਾ ਇਹ ਅਰਥ ਵੀ ਬਣਦਾ ਹੈ ਕਿ ਰਾਜਾ ਗੁਲਾਬ ਸਿੰਘ ਨੇ ਨਾ ਸਿਰਫ ਜਗੀਰ ਦੀ ਚੌਧਰ ਅਤੇ ਸੁਰੱਖਿਆ ਹਾਸਲ ਕਰ ਲਈ ਸੀ, ਸਗੋਂ ਇਸ ਵਿਧਵਾ ਰਾਣੀ ਦਾ ਉਹ ਨੇ ਧਨ ਦੌਲਤ ਅਤੇ ਗਹਿਣਾ ਗੱਟਾ ਹੜੱਪਣ ਦਾ ਜੁਗਾੜ ਵੀ ਲਾ ਲਿਆ ਸੀ, ਜੋ ਉਸਨੇ ਸੁਰੱਖਿਅਤ ਰੱਖਣ ਦੇ ਬਹਾਨੇ ਰਾਣੀ ਤੋਂ ਪਹਿਲਾਂ ਹੀ ਲੈ ਲਏ ਸਨ ਅਤੇ ਇਹ ਸਾਰਾ ਕੁਝ ਉਸਨੇ ਜੰਮੂ ਪਹੁੰਚਾ ਦਿੱਤਾ ਸੀ। ਮਾਮਲਾ ਤਸੱਲੀ ਬਖਸ਼ ਢੰਗ ਨਾਲ ਨਿਬੜ ਗਿਆ ਸੀ। ਇਹ ਵੀ ਤੈਅ ਹੋ ਗਿਆ ਸੀ ਕਿ ਅੱਠਵੇਂ ਦਿਨ ਸ਼ਾਮ ਵੇਲੇ ਡੋਗਰਾ ਫੌਜ ਕਿਲ੍ਹਾ ਛੱਡ ਕੇ ਚਲੀ ਜਾਵੇਗੀ। ਇਸ ਦੀਆਂ ਤਿਆਰੀਆਂ ਕਰਵਾਉਣ ਲਈ ਜ਼ਿੰਮੇਵਾਰੀ ਗੁਲਾਬ ਸਿੰਘ ਨੇ ਆਪਣੇ ਸਿਰ ਲੈ ਲਈ। ਤਿਆਰੀਆਂ ਕਰਵਾਉਣ ਦੇ ਬਹਾਨੇ ਉਸ ਨੇ ਆਪਣੀ 16 ਗੱਡੀਆਂ ਚਾਂਦੀ ਦੇ ਰੁਪਈਆਂ ਨਾਲ ਭਰ ਲਈਆਂ। ਹਰ ਬੰਦੂਕ ਲਈ 30 ਰੌਂਦ ਲੈ ਲਏ ਤਾਂ ਜੋ ਹੰਗਾਮੀ ਹਾਲਾਤ ਵਿੱਚ ਵਰਤੇ ਜਾ ਸਕਣ। ਸੋਨੇ ਦੀਆਂ ਮੋਹਰਾਂ ਦੇ ਬਕਸੇ ਭਰ ਕੇ ਆਪਣੇ 500 ਵਫਾਦਾਰ ਬੰਦਿਆਂ ਨੂੰ ਇੱਕ ਇੱਕ ਬਕਸਾ ਚੁਕਵਾ ਦਿੱਤਾ। ਬਹੁਤ ਸਾਰੇ ਕੀਮਤੀ ਹੀਰੇ ਜਵਾਹਰਾਤ ਡੋਗਰਾ ਫੌਜ ਦੇ ਕਮਾਂਡਰ ਨੂੰ ਅਤੇ ਆਪਣੇ ਬਾਡੀਗਾਰਡਾਂ ਨੂੰ ਚੁਕਵਾ ਦਿੱਤੇ। ਮਹਾਰਾਜਾ ਰਣਜੀਤ ਸਿੰਘ ਦੇ ਤਬੇਲੇ ਦੇ 12 ਕੀਮਤੀ ਘੋੜੇ ਲੈ ਗਿਆ। ਪਸ਼ਮੀਨੇ ਦਾ ਬੜਾ ਕੀਮਤੀ ਸਮਾਨ ਵੀ ਲੈ ਗਿਆ। ਸ਼ਾਮ ਨੂੰ ਹਨੇਰਾ ਹੁੰਦੇ ਹੀ ਗੁਲਾਬ ਸਿੰਘ ਨੇ ਡੋਗਰਾ ਫੌਜ ਨਾਲ ਕਿਲ੍ਹੇ ਤੋਂ ਬਾਹਰ ਵੱਲ ਮਾਰਚ ਕੀਤਾ। ਸੰਧੀ ਵਿਚਲੀ ਸ਼ਰਤ ਅਨੁਸਾਰ ਡੋਗਰਾ ਫੌਜ ਨੂੰ ਨਾ ਤਾਂ ਕੋਈ ਰੋਕ ਸਕਦਾ ਸੀ ਅਤੇ ਨਾ ਹੀ ਸਮਾਨ ਦੀ ਪੜਤਾਲ ਕਰ ਸਕਦਾ ਸੀ। ਇੰਜ ਕਿਲ੍ਹੇ ਤੋਂ ਸਭ ਕੁਝ ਲੁੱਟ ਕੇ ਗੁਲਾਬ ਸਿੰਘ ਲਾਹੌਰ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਿਆ। ਬਸ ਉਸ ਨੂੰ ਇਹ ਖਤਰਾ ਸੀ ਕਿ ਰਸਤੇ ਵਿੱਚ ਕਿਧਰੇ ਜਵਾਲਾ ਸਿੰਘ ਨਾਲ ਟਾਕਰਾ ਨਾ ਹੋ ਜਾਵੇ। ਜਵਾਲਾ ਸਿੰਘ ਉਸ ਦਾ ਸਾਰਾ ਧਨ ਮਾਲ ਲੁੱਟ ਸਕਦਾ ਸੀ, ਉਸ ਨੂੰ ਜਾਨੋਂ ਵੀ ਮਾਰ ਸਕਦਾ ਸੀ। ਡੋਗਰਾ ਫੌਜ ਬਿਨਾਂ ਕਿਸੇ ਰੁਕਾਵਟ ਦੇ ਸ਼ਾਹਦਰਾ ਦੇ ਸਾਹਮਣੇ ਵਾਲੇ ਰਾਵੀ ਦੇ ਪੱਤਣ ਤੇ ਜਾ ਪਹੁੰਚੀ। ਇੱਥੇ ਫੌਜ 2 ਦਿਨ ਠਹਿਰੀ। ਇਸ ਸਮੇਂ ਦੌਰਾਨ ਗੁਲਾਬ ਸਿੰਘ ਨਵੇਂ ਬਣੇ ਬਾਦਸ਼ਾਹ ਮਹਾਰਾਜਾ ਸ਼ੇਰ ਸਿੰਘ ਪ੍ਰਤੀ ਆਦਰ ਦਰਸਾਉਣ ਲਈ ਵਾਪਸ ਲਾਹੌਰ ਚਲਾ ਗਿਆ। ਗੁਲਾਬ ਸਿੰਘ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਤੋਹਫ਼ੇ ਵਜੋਂ ਆਪਣੇ ਹੱਥੀਂ ਕੋਹਿਨੂਰ ਹੀਰਾ ਦਿੱਤਾ, ਜੋ ਉਸ ਨੇ ਸਾਂਭ ਕੇ ਰੱਖਿਆ ਹੋਇਆ ਸੀ। ਉਸ ਕੋਲ ਇਹ ਬੇਸ਼ਕੀਮਤੀ ਹੀਰਾ ਮਹਾਰਾਜਾ ਰਣਜੀਤ ਸਿੰਘ ਦੀ ਅਮਾਨਤ ਸੀ ਅਤੇ ਉਸ ਨੇ ਇਹ ਅਮਾਨਤ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਤੱਕ ਪਹੁੰਚਦੀ ਕਰ ਦਿੱਤੀ ਸੀ। ਇਸ ਮੀਟਿੰਗ ਦੌਰਾਨ ਰਾਜਾ ਗੁਲਾਬ ਸਿੰਘ ਨੇ ਆਪਣੀ ਰਾਜ ਭਗਤੀ ਅਤੇ ਮਹਾਰਾਜਾ ਸ਼ੇਰ ਸਿੰਘ ਪ੍ਰਤੀ ਆਪਣੀ ਵਫਾਦਾਰੀ ਦਾ ਪ੍ਰਭਾਵ ਬਣਾਉਣਾ ਚਾਹਿਆ। ਉਸ ਨੇ ਆਪਣੀਆਂ ਕਰਤੂਤਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ ਕਿ ਉਸ ਨੂੰ ਹੁਣ ਨਵੇਂ ਮਹਾਰਾਜੇ ਸਾਹਮਣੇ ਹੋਰ ਚੁਣੌਤੀਆਂ ਨਜ਼ਰ ਆ ਰਹੀਆਂ ਸਨ। ਉਹ ਰਾਜ ਦੇ ਖਜ਼ਾਨੇ ਨੂੰ ਲੁੱਟੇ ਜਾਣ ਤੋਂ ਬਚਾ ਨਹੀਂ ਸਕਿਆ, ਇਸ ਲਈ ਉਹ ਆਪਣੇ ਆਪ ਨੂੰ ਕਸੂਰਵਾਰ ਮੰਨਦਾ ਹੈ। ਉਸ ਨੇ ਨਕਲੀ ਅੱਥਰੂ ਕੇਰਦਿਆਂ ਦੱਸਿਆ ਕਿ ਸਿੱਖ ਫੌਜ ਸਾਰਾ ਖਜ਼ਾਨਾ ਲੁੱਟ ਕੇ ਲੈ ਗਈ ਹੈ। ਉਸ ਨੇ ਗੱਲ ਅੱਗੇ ਵਧਾਉਂਦਿਆਂ ਕਿਹਾ ਕਿ ਇੱਕ ਰਾਜਪੂਤ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਸੇਵਕ ਹੋਣ ਦੇ ਨਾਤੇ ਉਸ ਨੇ ਅਤੇ ਉਸ ਦੀ ਫੌਜ ਨੇ ਖਾਲਸਾ ਦਰਬਾਰ ਦੀ ਪੂਰੀ ਵਫਾਦਾਰੀ ਨਿਭਾਈ ਹੈ। ਉਸ ਨੇ ਅਤੇ ਉਸ ਦੀ ਫੌਜ ਨੇ ਇਹ ਸੋਚ ਕੇ ਰਾਣੀ ਚੰਦ ਕੌਰ ਦੀ ਅਤੇ ਉਸ ਦੇ ਮਾਣ ਸਨਮਾਨ ਦੀ ਰੱਖਿਆ ਕੀਤੀ ਹੈ ਕਿ ਉਹ ਮਹਾਰਾਜਾ ਖੜਕ ਸਿੰਘ ਦੀ ਵਿਧਵਾ ਹੈ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਨੂੰਹ ਹੈ।
ਇੰਜ ਗੁਲਾਬ ਸਿੰਘ ਨੇ 4-5 ਘੰਟੇ ਚੱਲੀ ਇਸ ਮੁਲਾਕਾਤ ਦਾ ਖੂਬ ਫਾਇਦਾ ਉਠਾਇਆ। ਉਸ ਨੇ ਸ਼ੇਰ ਸਿੰਘ ਦੀਆਂ ਨਜ਼ਰਾਂ ਵਿੱਚ ਆਪਣਾ ਵਧੀਆ ਅਕਸ ਬਣਾ ਲਿਆ। ਅਗਲੇ ਦਿਨ ਉਹ ਆਪਣੀ ਫੌਜ ਸਮੇਤ ਰਾਵੀ ਪਾਰ ਗਿਆ। ਉਸ ਨੇ ਆਪਣੀ ਜਿੰਨੀ ਵਧੀਆ ਪੋਜੀਸ਼ਨ ਬਣਾਉਣ ਬਾਰੇ ਸੋਚਿਆ ਸੀ, ਉਸ ਤੋਂ ਕਿਤੇ ਵੱਧ ਉਹ ਬਣਾ ਚੁੱਕਾ ਸੀ। ਉਸ ਨੇ ਆਪਣੇ 2000 ਫੌਜੀ ਜੰਮੂ ਦੀ ਦੇਖਭਾਲ ਲਈ ਰਵਾਨਾ ਕਰ ਦਿੱਤੇ ਅਤੇ ਲੁੱਟ ਦਾ ਸਾਰਾ ਸਮਾਨ ਵੀ ਉਹਨਾਂ ਹੱਥ ਜੰਮੂ ਭੇਜ ਦਿੱਤਾ। ਇਹ ਕਾਰਵਾਈ ਉਸ ਨੇ ਇਸ ਲਈ ਕੀਤੀ ਕਿਉਂਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਸ਼ੇਰ ਸਿੰਘ ਦੇ ਸੱਤਾ ਵਿੱਚ ਆਉਂਦਿਆਂ ਹੀ ਖਾਲਸਾ ਫੌਜ ਬੇਕਾਬੂ ਹੋ ਗਈ ਸੀ। ਇਹ ਵੀ ਸੰਭਵ ਹੈ ਕਿ ਜਵਾਲਾ ਸਿੰਘ ਫੌਜ ਨੂੰ ਹੱਲਾਸ਼ੇਰੀ ਦੇ ਰਿਹਾ ਹੋਵੇ ਅਤੇ ਇਹ ਵੀ ਸੰਭਵ ਸੀ ਕਿ ਫੌਜ ਬਗਾਵਤ ਕਰ ਦੇਵੇ। ਸ਼ੇਰ ਸਿੰਘ ਨੇ ਵਜ਼ੀਰ ਧਿਆਨ ਸਿੰਘ ਦੇ ਆਖਣ ਤੇ ਫੌਜ ਦੀਆਂ ਕਈ ਪਲਟਨਾਂ ਨੂੰ ਸ਼ਹਿਰ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਸਨ। ਉਸ ਨੂੰ ਯਕੀਨ ਸੀ ਕਿ ਉਸ ਦਾ ਭਰਾ ਧਿਆਨ ਸਿੰਘ ਆਪੇ ਸਾਰੀ ਸਥਿਤੀ ਨੂੰ ਸੰਭਾਲ ਲਵੇਗਾ। ਇਸ ਲਈ ਉਸ ਨੇ ਉੱਥੇ ਜਾਣਾ ਹੀ ਬਿਹਤਰ ਸਮਝਿਆ ਤੇ ਉਹ ਆਪਣੀ ਸਾਰੀ ਫੌਜ ਸਮੇਤ ਜੰਮੂ ਲਈ ਚੱਲ ਪਿਆ। ਇਹਨਾਂ ਡੋਗਰੇ ਭਰਾਵਾਂ ਦੀ ਡੂੰਘੀ ਸਾਜ਼ਿਸ਼ ਹੌਲੀ-ਹੌਲੀ ਆਪਣਾ ਅਸਰ ਦਿਖਾਉਣ ਲੱਗ ਪਈ। ਉਹਨਾਂ ਨੇ ਪਹਿਲਾਂ ਖੜਕ ਸਿੰਘ ਤੋਂ ਛੁਟਕਾਰਾ ਹਾਸਲ ਕੀਤਾ, ਫਿਰ ਉਸ ਦੇ ਚੁਸਤ ਅਤੇ ਉਤਸ਼ਾਹੀ ਪੁੱਤਰ ਨੌਨਿਹਾਲ ਸਿੰਘ ਨੂੰ ਖਤਮ ਕੀਤਾ। ਹੁਣ ਚੰਦ ਕੌਰ ਨੂੰ ਵੀ ਇੱਕ ਪਾਸੇ ਕਰਕੇ ਖੁੱਡੇ ਲਾ ਦਿੱਤਾ। ਉਹਨਾਂ ਨੇ ਸ਼ੇਰ ਸਿੰਘ ਨੂੰ ਸਿਰਫ ਇਸ ਲਈ ਤਖਤ 'ਤੇ ਬਿਠਾ ਦਿੱਤਾ ਕਿਉਂਕਿ ਉਹ ਆਪਣੇ ਦੂਜੇ ਦੁਸ਼ਮਣਾਂ ਨਾਲੋਂ ਉਸ ਨੂੰ ਕੁਝ ਵਧੇਰੇ ਸ਼ਕਤੀਸ਼ਾਲੀ ਸਮਝਦੇ ਸਨ। ਹੁਣ ਉਹ ਸ਼ੇਰ ਸਿੰਘ ਨੂੰ ਵੀ ਇੱਕ ਪਾਸੇ ਕਰਕੇ ਇੱਕ ਹੋਰ ਨਵਾਂ ਮਹਾਰਾਜਾ ਗੱਦੀ ਤੇ ਬਿਠਾਉਣ ਦੇ ਸੁਪਨੇ ਲੈਣ ਲੱਗ ਪਏ ਸਨ। ਹੁਣ ਅਗਲਾ ਮਹਾਰਾਜਾ ਬਣਾਉਣ ਲਈ ਧਿਆਨ ਸਿੰਘ ਦੀਆਂ ਨਜ਼ਰਾਂ ਵਿੱਚ ਇੱਕ ਛੋਟੇ ਜਿਹੇ ਮੁੰਡੇ ਦਲੀਪ ਸਿੰਘ ਉੱਪਰ ਸਨ, ਜੋ ਮਹਾਰਾਜਾ ਰਣਜੀਤ ਸਿੰਘ ਦਾ ਹਰਮਨ ਪਿਆਰਾ ਲਾਡਲਾ ਪੁੱਤਰ ਸੀ ਅਤੇ ਉਸ ਬੱਚੇ ਨੂੰ ਤਖਤ 'ਤੇ ਬਿਠਾਉਣ ਤੋਂ ਬਾਅਦ ਸਾਰੀ ਸਿੱਖ ਫੌਜ ਧਿਆਨ ਸਿੰਘ ਦੇ ਅਧੀਨ ਹੋਵੇਗੀ ਅਤੇ ਆਪਣੇ ਭਰਾ ਦੀ ਮਦਦ ਨਾਲ ਉਹ ਖਾਲਸਾ ਰਾਜ ਦਾ ਅਸਲ ਮੁਖੀ ਹੋਵੇਗਾ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ, ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸਮਰੱਥਾ ਬਖਸ਼ਣ, ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।